ਪਾਸੇ ਹੋਇਆ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਫਿਰ ਅੱਜ ਦਾ ਵਲੌਗ। ਅੱਜ ਅਸੀਂ ਖੇਡਣ ਚੱਲੇ ਆ ਪਿੰਡ ਕਲੇਰ, ਲੀਗ ਖੇਡਣ ਚੱਲੇ ਆ। ਵਲੌਗ ਰੈਗੂਲਰ ਪਾਇਆ ਕਰਨ ਜਿੱਥੇ ਆਪਾਂ ਖੇਡਣ ਜਾਇਆ ਕਰਾਂਗੇ ਤੇ ਚਲੋ ਫਿਰ ਚੱਲਦੇ ਹਾਂ। ਹਾਂ ਵੇ ਸਾਡੇ ਪਲੇਅਰ ਬਈ ਐਂਡ ਤੇ। ਚਲ।
ਤੇਲ ਮੁੱਕ ਗਿਆ ਬਈ ਸਾਡਾ ਯਾਰ, ਹੈਲਪ ਕਰੋ।
ਚਲੋ ਯਾਰ, ਉਹ ਚਲਾ ਲਾ ਹੁਣ, ਚੱਲ ਜਸ਼ਨ ਚੱਲੀਏ। ਚਲੋ ਆਇਓ। ਜਾ ਰਹੇ ਆ ਖੇਡਣ ਲੀਗ ਬਾਈ ਪਿੰਡ ਕਲੇਰ ਜਾਂਦੇ ਪਏ ਬਈ।
ਮੋਟਰਸਾਈਕਲ ਤੇ ਬਈ ਪੈਟਰੋਲ ਜਮਾ ਹੀ ਹੈ ਨਹੀਂਗਾ।
ਚੈੱਕ ਕਰ ਲਓ ਬਈ।
ਪਤਾ ਨਹੀਂ ਕਦੋਂ ਰਲ ਗਏ।
ਪਤਾ ਨਹੀਂ ਕਦੋਂ ਰਾਜੋ ਵੀ ਮੁੰਡੇ ਜਮਾ ਤੇਲ ਨਹੀਂ ਬਈ ਇਹ ਤਾਂ।
A few moments later.
ਪਹੁੰਚ ਗਏ ਪਿੰਡ ਕਲੇਰ ਤੇ ਤੁਹਾਨੂੰ ਦਿਖਾਉਂਦੇ ਆ ਗਰਾਊਂਡ।
ਚੈੱਕ ਕਰੋ ਬਈ ਗਰਾਊਂਡ ਦਾ ਵੀ ਤੀਆਂ ਹੀ ਲੱਗੀਆਂ ਪਈਆਂ ਯਾਰ।
Check out this ground.
ਸਿਰਾ ਹੀ ਆ। ਸਿਰਾ ਹੀ ਆ ਕੰਮ ਬੌਸ। ਚਾਹ ਪਾਣੀ ਦਾ ਪ੍ਰਬੰਧ ਪੂਰਾ ਹੈ ਨਹੀਂਗਾ, ਭੁੱਖੇ ਢੱਡੀ ਖੇਡਣਾ ਪਿਆ।
ਆ ਦੇਖੋ ਜੀ, ਆ ਨਾਲ ਦੇ ਆਪਣੇ ਪਲੇਅਰ ਦੋ ਆ ਬੈਠੇ ਆ ਤੇ ਇੱਧਰ ਮੈਚ ਚੱਲੀ ਜਾਂਦਾ। ਆ ਬੈਠਾ ਸਾਡਾ ਯਾਰ ਦੀਪੂ, ਦੀਪੂ ਗੈਂਟਰ।
ਦੀਪੂ ਗੈਂਗਸਟਰ।
ਤੇ
ਬਹੁਤ ਵਧੀਆ ਬਈ।
ਆ ਸਾਡੇ ਬਈ ਮੋਟਰ ਤੇ ਪਾਣੀ ਪੀਣਾ ਵੇਖ ਲਓ। ਮੈਚ ਕਹਿੰਦੇ ਤੋਂ ਅਗਲਾ ਕਹਿੰਦੇ ਨਹਾਉਣਾ ਵੀ ਆ ਮੁੰਡੇ ਕਹਿੰਦੇ। ਆਹ ਗੈਂਟਰ ਆ ਕੇ ਵੀ ਕਹਿੰਦੇ ਨਹਾਉਣਾ ਵੀ ਆ। ਕੋਈ ਨਾ ਯਾਰ।
ਆ ਮੁੰਡਾ ਬਈ ਬਹੁਤ ਮੰਗ ਪਾਉਂਦਾ, ਇਹਦੀ ਸ਼ਕਲ ਬਣਾ ਕੇ ਕੁੱਟਿਆ ਕਰੋ।
ਸਹੀ ਗੱਲ ਆ ਬਈ, ਜੇ ਤੁਹਾਡਾ ਕੋਈ ਮੈਚ ਵੀ ਕਦੇ ਵਿਊ ਆ ਜਾਣਾ ਵੀ ਇਹਦੀ ਆਈਡੀ ਤੋਂ,
ਉਹਦੀ ਸ਼ਕਲ ਕੋਟ ਦੇ। ਹੈਲੋ ਗਾਇਸ, ਚੱਲ ਚੱਲ ਜਿੱਤ ਗਏ ਬਈ। ਆ ਮੁੰਡੇ ਨੇ ਰੋਕੇ ਰਨ ਬਣਾਏ ਗਿਣੇ। ਸਾਡਾ ਕੋਚ ਬਈ, ਟੀਮ ਦਾ ਕੈਪਟਨ ਪਾਣੀ ਪੀ ਜਾਂਦਾ ਮੋਟਰ ਤੋਂ। ਗਰਮੀ ਬਹੁਤ ਹੈ ਯਾਰ।
ਪਾਸੇ ਹੋਇਆ।
ਓ ਸਾਲਿਆ।
100 ਤੈਨੂੰ ਆਤਾ। ਵਾਹ, 250। 150 ਕਿਵੇਂ ਮੁਕਾਉਣਾ? 50 ਤੇਰੇ ਮੇਰੇ।
ਪਲੇਅਰ ਸਾਡੇ ਅਗਲਾ ਮੈਚ ਆ ਤੇ ਆਹ ਵੇਖੋ ਹੁਣ ਬੈਠੇ ਤੇ ਫੋਨ ਤੇ ਲੱਗੇ। ਇਹਨਾਂ ਨੂੰ ਮੈਚ ਦੀ ਜਮਾਂ ਪਰਵਾਹ ਨਹੀਂ ਸਾਡੇ ਪਲੇਅਰਾਂ ਨੂੰ। ਅਗਲਾ ਮੈਚ ਤੇ ਫੋਨ ਤੇ ਲੱਗੇ ਪਏ ਆ। ਇੱਧਰ ਫਿੱਟ ਹੁੰਦੇ ਪਏ ਯੂ ਵੀ ਯਾਰ।
ਖੱਬੂ।
ਤੂੰ ਖਾ ਗਿਆ, ਉਹ ਬਾਈ ਲਾ ਗਿਆ ਓਵਰ ਤੇ ਉਹ ਉਧਰ ਉਹਨੇ ਖਾ
ਆਹੋ, ਨਹੀਂ ਤਾਂ ਹੋ ਗਿਆ ਹੀ ਕੰਮ।
ਮੇਰਾ ਸਹੀ ਨਹੀਂ ਕੰਮ ਸੈੱਟ।
ਮੇਰੇ ਤਾਂ ਰਨ ਮਾਰੇ ਪਹਿਲੇ ਵਿੱਚ 22 ਤੇ ਤਾਂ ਕੋਈ ਨਹੀਂ ਗਏ ਸੀਗਾ, ਇੱਧਰ ਇਹਨੇ ਮਾਰੇ ਤਾਂ ਤੁਸੀਂ ਤਾਂ ਕਰਤਾ ਹੀ ਕੰਮ ਜੇ ਉਹਦਾ ਓਵਰ ਨਾ ਆਉਂਦਾ ਵਿੱਚ।
ਵਧੀਆ ਲਾ ਗਿਆ ਕੱਪੀ ਵੀ ਓਵਰ ਫਿਰ ਵੀ।
ਕੌਣ?
ਕੱਪੀ ਵਧੀਆ ਓਵਰ ਲਾ ਗਿਆ। ਤੂੰ 800 ਸਾਲਿਆ।
ਕੀ ਸੋਚਣ ਵਾਲਿਆ?
ਦੂਸਰਾ ਨਾਲ ਅੱਠ ਖੇਡ ਕੇ ਤਾਂ ਕਹਿੰਦਾ ਮੈਂ ਤਾਂ 6 ਹੀ ਬੋਲਾਂ ਖੇਡੀ।
ਲੈ, 6 ਬੋਲਾਂ 'ਚ ਕਿੰਨੇ ਰਨ ਸੀ? 30 ਰਨ, 30 ਰਨ ਸੀਗੇ 6 ਬੋਲਾਂ।
ਤੈਂ ਨਹੀਂ ਮਾਰੇ ਤੂੰ। ਤੈਂ ਨਹੀਂ ਮਾਰੇ ਜੱਕੇ।
ਪੰਜ ਕੇ ਮਾਰੇਗੀ ਚਾਰ?
ਮੈਂ ਤਾਂ ਉਹਦੇ ਐਵੇਂ ਹੱਥਾਂ ਤੇ ਬਾਲ ਦੇਤੀ ਉਹਦੇ।
ਪਤਾ ਨਹੀਂ ਕਿੰਨੇ ਮਾਰੇ। ਉਹ ਹੱਥਾਂ 'ਚ ਲਾਸਟ ਨਹੀਂ, ਉਹ ਮੁੱਠੇ ਤੇ ਵੱਜ ਗਈ, ਇੱਥੇ ਵੱਜੀ।
ਹਾਂ, ਜੇ ਵਿਚਾਲੇ ਵੱਜ ਜਾਂਦੀ ਪਾਰ ਹੋ ਜਾਣੀ ਸੀਗੀ। ਉਹ ਐਂਡ ਨਾਲ ਛੱਕਾ ਵੇ ਕਿੱਥੇ ਗਿਆ।
ਤੇ ਹੋਰ।
ਆਇਆ ਉਹ ਚੱਲਦਾ ਮੈਚ ਨਹੀਂ, ਆਪਣਾ ਅਗਲਾ ਮੈਚ ਹੀ ਹੈ।
ਉਹ ਆਜੋ ਯਾਰ, ਅਗਲੇ ਆ ਉੱਥੇ ਬਹਿ ਜਾਂਦੇ।
ਓਏ ਮੈਚ ਦੇ ਕੀ ਕਰਾਂ ਧੁੱਪੇ?
ਭਰਾਵਾ, ਅਗਲਾ ਮੈਚ ਆ ਯਾਰ, ਉੱਥੇ ਆ ਜਾਓ।
ਦੀਪੂ ਓਏ, ਸਨਸਕ੍ਰੀਮ ਲਿਆ, ਸਨਸਕ੍ਰੀਮ।
ਲਾਈ ਸੀ ਮੈਂ ਉਹਦੇ ਨਾਲ ਫੈਂਸੀ।
ਕਰੀਮ ਲੈ ਕੇ ਆਉਂਦੇ
ਹੋਰ ਨਾ ਲਿਆ ਦੀਏ ਤੈਨੂੰ ਇੱਥੇ।
ਓਏ ਕੱਟ ਦੀ।
ਪੰਜ ਦਾ ਹੋਇਆ ਚੇਤਨ ਦਾ।
ਓ ਬਾਈ ਵਲੌਗ ਪਾਉਂਦਾ ਯਾਰ, ਸਬਸਕ੍ਰਾਈਬ ਕਰ ਦੇ ਤੇਰਾ ਚੈਨਲ। ਕਰਨਾ ਹੀ ਪੈਣਾ।
ਚੰਗਾ ਓਏ।
ਚੱਲ ਠੀਕ ਆ, ਚੱਲ ਠੀਕ ਆ, ਠੀਕ।
ਚੱਲਿਆ ਓਏ।
ਹੋਰ ਚੱਲੇ। ਤੂੰ ਕਿੱਥੇ ਜਾਣਾ ਓਏ?
ਚੱਲ ਚੰਗਾ।
ਨਹੀਂ ਲੈ ਕੇ ਜਾਣਾ, ਲੇਖਾ ਕਰ
ਜਾਣਾ ਬਾਪੂ ਕੇ ਨਹੀਂ ਲੈ ਕੇ ਜਾਣੇ।
ਕਹਿੰਦਾ ਭਰਾਵਾ ਸਮਾਨ ਲੈ ਕੇ ਆਣਾ ਬਈ ਨੇ ਇਥੋਂ।
ਤੈਨੂੰ ਮੈਂ ਕਿਹਾ ਮੈਂ ਲੈ ਕੇ ਚੱਲ।
ਠੀਕ ਹੈ, ਸਾਰੀ ਬਾਈ ਸਾਰੀ ਤੁਸੀਂ ਬਾਹਰਲੇ ਐਵੇਂ ਨਾ ਸਾਲਿਓ ਕੁੱਟ ਪਵਾ ਦੂੰ ਕਹਿ ਕੇ ਕਲੇਰਾਂ ਵਾਲਿਆਂ ਨੂੰ।
ਆਹੋ ਬਈ ਯਾਰ, ਤਗੜਾ ਪਲੇਅਰ ਆ ਬਈ ਉਹ, ਸਹੀ ਗੱਲ ਆ।
ਅਸੀਂ ਤਾਂ ਨਹੀਂ ਲੈ ਕੇ ਆਣਾ।
ਘੱਟ ਬੋਲੋ। ਓਏ ਕਰਾਓ ਨਰੋਲ ਤਾਂ ਕਰਾਓ।
ਹਾਂ ਕਰਾਉਣਾ ਲੀਗਾ ਲੂਕਾ ਨਹੀਂ ਕਰਾਉਂਦੇ ਤੈਨੂੰ ਭਰਾ ਨਾਲੇ ਅੱਗੇ ਜਿਹੜਾ ਪੈਸਾ ਉਹਦਾ ਕਹਿਣਾ ਉਹ ਫੋਲਡਰ ਲੱਗਦੇ ਵੱਡੇ ਵੱਡੇ।
ਹਾਂ, ਰੋਲ ਕੀ ਮਤਲਬ ਮੈਂ ਤਾਂ ਤੁਹਾਡੇ ਵੀ ਪਲੇਅਰ ਬਾਹਰੋਂ ਆ ਜਾਣਗੇ।
ਕਿੱਧਰ ਗਿਆ ਸਾਲਾ ਆਪਣਾ? ਉਹ ਖੜਾ। ਤੈਨੂੰ ਗਿਆ
ਹਾਏ ਓਏ ਭੈਣ ਮੈਨੂੰ ਝੂਠ ਮਾਰਦੀ ਕੀ ਹੈ ਇਹਨੂੰ ਸੀ ਦੁਨੀਆ ਦੀ
ਬਹੁਤ ਝੂਠ ਮੇਰਾ। ਨਹੀਂ ਦੱਸ ਗਿਆ। ਕਿੰਨੀ
ਗੈਂਡਰਾ ਕਿੰਨੀ ਖਿੱਚ ਕੇ
ਤਾਂ ਬੜਾ ਕੁਰਸੀ ਡਾ ਕੇ ਬੈਠੇ ਹੁੰਦੇ ਆ ਗੇਟ ਤੇ।
ਹਾਂ, ਗਰਾਊਂਡ 'ਚ ਫਿਰ ਹੋਰ
ਲੁਲੇ ਓਏ ਲੁਲੇ, ਵਾਲੀ ਖਿੱਚ ਕੇ ਵੱਜੀ।
ਕਈ ਬੰਦੇ ਕਹਿੰਦੇ ਯਾਰ ਦੀ ਸਾਲੀ, ਕਈ ਬੰਦੇ ਕਹਿੰਦੇ
ਗਰਾਊਂਡ 'ਚ ਬਾਹਲਾ ਕੁਝ ਨਿਕਲਦਾ ਗਰਾਊਂਡ।
ਬਈ ਹੁਣ ਬਹਿ ਜਾਂਦੇ ਹੁਣ ਯਾਰ, ਹੋਰ ਲਾਉਣਾ ਬਈ।
ਯਾਰ ਦੀ ਸਾਲੀ ਨਾਲ ਗੱਲ ਕਰਾਂਗੇ। ਬਾਈ ਭਰਾ ਵੱਡੇ ਕਹਿੰਦੇ ਸੀਗੇ।
ਨਹੀਂ।
ਭਰਾ ਵੱਡੇ ਕਹਿੰਦੇ ਸੀਗੇ।
ਗਾਣੇ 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 ਗਾਲ ਹੋ ਜਾਣ ਕਹਿ ਖਾ ਯਾਰ ਦੀਪੂ।
ਹੁਣ ਇਹਨੂੰ ਕੀ ਕਹੀਏ ਯਾਰ ਅਸੀਂ?
ਗਾਇਸ, ਜਾਮਨ ਖਾ ਲਓ।
ਲਾਡੀ ਹੁਣੇ ਹਾਂਜੀ ਓਏ, ਮੈਂ ਚੜ ਕੇ ਭੈਣ ਚੋਦ ਹੁਣ ਜਾਮਣਾ ਦੇ ਲੱਗੇ ਪਏ ਆ। ਇੱਧਰ ਕੱਪੀ ਹੋਣੇ ਲੱਗੇ ਪਏ ਜਾਮਣਾ ਦੇ।
ਗਾਇਸ, ਜਾਣਾ ਬਹੁਤ ਸਵਾਦ।
ਹੁਣ ਤਾਂ ਪੱਕੀਆਂ ਹੀ ਆ। ਲਾਡੀ ਜਾਣਾ ਦੋ ਯਾਰ, ਤੂੰ ਤਾਂ ਲਾ ਦੇ ਤਾਂ ਲਾਏ ਚੱਜ ਨਾ।
ਆ ਲੈ ਤੇ ਇੱਥੇ ਮਿਲ।
ਮੈਂ ਵਿਚਾਰੇ ਦਾ ਇਹਨਾਂ ਨੂੰ ਜਮਾਂ ਹੀ ਦੁੱਖ ਹੈ ਨਹੀਂ ਆ ਤੇ ਇਹਨਾਂ ਨੂੰ ਜਾਮਣਾ ਖਾਣ ਦੀ ਪਈ ਆ। ਦੇਖ ਲਓ ਹੁਣ ਗਾਇਸ, ਫਰਕ ਕੀ ਪੈਣਾ ਇਹਨਾਂ ਨੂੰ। ਇੱਧਰ ਵੇ ਲੌਂਕ ਲੌਂਕ ਜਾਮਣਾ ਲਾਉਂਦੇ ਆ ਲਾਡੀ ਵਰਗੇ। ਉਧਰ ਮਹਾਂ ਸ਼ਕਤੀ ਦੇ ਕੱਪੀ।
ਕੱਪੀ।
ਲਾਡੀ ਹੋਣੇ ਤਾਂ ਲੈ ਰਹੇ ਨਜ਼ਾਰੇ। ਅਸੀਂ ਕੁਆਟਰ ਮੈਚ ਲੂਜ਼ ਕਰ ਚੁੱਕੇ ਸੀਗੇ ਤੇ ਹੁਣ ਵਲੌਗ ਨੂੰ ਕਰਦੇ ਆਂ ਐਂਡ ਤੇ ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ।
ਬਾਏ।